ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਚੋਲਾ ਸਾਹਿਬ ਦਾ ਮੇਲਾ ਆਰੰਭ ਹੋ ਚੁੱਕਾ ਹੈ। ਇਸ ਵਿੱਚ ਚੋਲਾ ਸਾਹਿਬ ਦੇ ਦਰਸ਼ਨ ਕਰਨ ਦੇ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਵਾਸਤੇ ਪਹੁੰਚਦੀ ਹੈ। ਜੋ ਵੀ ਸੰਗਤਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਇਸ ਮੇਲੇ ਦੇ ਵਿੱਚ ਹੁਸ਼ਿਆਰਪੁਰ ਦੇ ਪਿੰਡ ਖਡਿਆਲਾ ਛੈਣੀਆਂ ਦੇ 150 ਕਿਲੋਮੀਟਰ ਦੇ ਉੱਪਰ ਪੈਦਲ ਚੱਲ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਵਾਸਤੇ ਡੇਰਾ ਬਾਬਾ ਨਾਨਕ ਦੇ ਵਿੱਚ 4 ਮਾਰਚ ਨੂੰ ਪਹੁੰਚੀ ਹੈ। ਇਹਨਾਂ ਦਾ ਸਵਾਗਤ ਕਰਨ ਦੇ ਵਾਸਤੇ ਜਗ੍ਹਾ ਜਗ੍ਹਾ ਤੇ ਕਈ ਪ੍ਰਕਾਰ ਦੇ ਲੰਗਰ ਲਗਾਏ ਜਾਂਦੇ ਨੇ, ਨਾਲ ਹੀ ਭਜਨ ਬੰਦਗੀ ਕੀਤੀ ਜਾਂਦੀ ਹੈ। ਜਗ੍ਹਾ ਜਗ੍ਹਾ ਤੇ ਇਹਨਾਂ ਦੇ ਆਰਾਮ ਦੇ ਵਾਸਤੇ ਪੰਡਾਲ ਵੀ ਲਗਾਏ ਗਏ ਨੇ। ਚੋਲਾ ਸਾਹਿਬ ਦਾ ਮੇਲਾ 7 ਤੋਂ 10 ਦਿਨ ਤੱਕ ਚੱਲਦਾ ਹੈ। ਜਗ੍ਹਾ ਜਗ੍ਹਾ ਤੇ ਦੁਕਾਨਾਂ ਵੀ ਸਜਾਈਆਂ ਗਈਆਂ ਨੇ। ਸੋ ਆਓ ਵੇਖਦੇ ਹਾਂ ਗੁਰਪ੍ਰੀਤ ਸੰਧੂ ਦੀ ਇਹ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜਗਵਿੰਦਰ ਸਿੰਘ, ਗ੍ਰੰਥੀ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ। ਆਪ ਸਭ ਨੂੰ ਜੋ ਚੋਲਾ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋ ਚੋਲਾ ਸਾਹਿਬ ਦਾ ਆਪ ਮੇਲਾ ਆ ਰਿਹਾ ਹੈ, ਇਸ ਵਿੱਚ ਆਪ ਜੀ ਦੀ ਜੋ ਵੀ ਸਮੂਹ ਸੰਗਤ ਗੁਰੂ ਨਾਨਕ ਨਾਮ ਲੇਵਾ ਜੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਤੇ ਚੋਲੇ ਦੇ ਸੰਗ ਦੇ ਦਰਸ਼ਨ ਕਰਨ ਵਾਸਤੇ ਸੰਗਤ ਆ ਰਹੀ ਹੈ। ਸਮੂਹ ਸੰਗਤ ਨੂੰ ਦਾਸ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਪ੍ਰਬੰਧ ਵੱਲੋਂ ਲੱਖ ਲੱਖ ਵਧਾਈ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਦਰ ਤੋਂ ਸਮੂਹ ਸੰਗਤਾਂ ਦੀਆਂ ਜੋ ਵੀ ਮਨ ਦੀਆਂ ਭਾਵਨਾਵਾਂ ਹਨ, ਸਾਰੀਆਂ ਮਨੋਭਾਵਨਾ ਪੂਰੀਆਂ ਕਰਨ ਤੇ ਦਰ ਤੋਂ ਖੁਸ਼ੀਆਂ ਤੇ ਖੇੜਿਆਂ ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਸ਼ਹਿਰ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਵਸਿਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਾਲੀ ਜਗ੍ਹਾ ਦੀ ਧਰਤੀ ਜੋ ਹੈ ਚਰਨ ਛੋਹ ਪ੍ਰਾਪਤ ਹੈ। ਗੁਰੂ ਨਾਨਕ ਪਾਤਸ਼ਾਹ ਉਹ ਜਿੱਤੇ ਰੰਧਾਵੇ ਦੇ ਖੂਹ ਤੇ ਆ ਕੇ ਠਹਿਰੇ ਸਨ। 18 ਸਾਲ ਦਾ ਸਮਾਂ ਉਹਨਾਂ ਨੇ ਇਸ ਧਰਤੀ ਤੇ ਗੁਜ਼ਾਰਿਆ। ਕਰਤਾਰਪੁਰ ਸਾਹਿਬ ਖੇਤੀ ਕਰਦੇ ਰਹੇ, ਉੱਥੇ ਜੋਤੀ ਜੋਤ ਸਮਾਏ ਆ। ਆਪ ਸੰਗਤਾਂ ਜਿਸ ਸੰਗਤਾਂ ਸਥਾਨ ਤੇ ਦਰਸ਼ਨ ਕਰ ਰਹੇ ਆ, ਇੱਥੇ ਬਾਬਾ ਸ੍ਰੀ ਚੰਦ ਜੀ ਤਪੱਸਿਆ ਕਰਦੇ ਰਹੇ ਆ। ਇਹ ਉਹਨਾਂ ਨੇ ਖੂਹ ਬਣਵਾਇਆ। ਨਪੁੱਤੀਆਂ ਮਾਵਾਂ ਨੂੰ ਇੱਥੋਂ ਇਸ਼ਨਾਨ ਕਰਨ ਨਾਲ ਪੁੱਤ ਮਿਲਦੇ ਆ। ਜਿਨ੍ਹਾਂ ਬੀਬੀਆਂ ਦੇ ਬੱਚੇ ਨਹੀਂ ਬਚਦੇ, ਉਹ ਇੱਥੇ ਇਸ਼ਨਾਨ ਕਰਦੇ, ਮਹਾਰਾਜ ਦੀ ਬਖਸ਼ਿਸ਼ ਹੋ ਜਾਂਦੀ ਆ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਦੇ ਨੌਵੀਂ ਪੀੜ੍ਹੀ ਚੋਂ ਬਾਬਾ ਕਾਬਲੀ ਮਲ ਜੀ ਮਹਾਂਪੁਰਸ਼ ਹੋਏ ਆ, ਜਿਨ੍ਹਾਂ ਨੂੰ ਮਹਾਰਾਜ ਨੇ ਸੁਪਨੇ 'ਚ ਦਰਸ਼ਨ ਦਿੱਤੇ ਤੇ ਉਹਨਾਂ ਨੇ ਅਫਗਾਨਿਸਤਾਨ ਸਹਾਰਨ ਪਿੰਡ ਤੋਂ ਗੁਰੂ ਨਾਨਕ ਦੇਵ ਜੀ ਦੇ ਅੰਗ ਵਸਤਰ ਚੋਲਾ ਸਾਹਿਬ ਲਿਆ ਕੇ ਮੇਨ ਇਸ ਜਗ੍ਹਾ ਤੇ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਇੱਥੇ ਇਸ ਤਰ੍ਹਾਂ ਸੁਸ਼ੋਭਿਤ ਕਰਕੇ ਦਰਸ਼ਨ ਸੰਗਤਾਂ ਨੂੰ ਕਰਵਾਏ ਸਨ। ਉਦੋਂ ਤੋਂ ਕਠਿਆਲਾ ਸੈਣੀਆਂ ਤੋਂ ਨਾਲ ਸੰਗਤ ਸੰਘ ਦੇ ਰੂਪ 'ਚ ਰਲ ਕੇ ਆਈ ਸੀ। ਉਦੋਂ ਤੋਂ ਹਰ ਸਾਲ ਸੰਘ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ, ਸਾਲਾਨਾ ਜੋੜ ਮੇਲਾ ਹਰ ਸਾਲ ਹੁੰਦਾ ਹੈ। ਇਸ ਗੁਰਦੁਆਰਾ ਸਾਹਿਬ ਵੱਲੋਂ ਵੀ ਸੰਗਤਾਂ ਦੇ ਵਾਸਤੇ ਯੋਗ ਪ੍ਰਬੰਧ ਕੀਤੇ ਗਏ ਹਨ। ਜੋ ਛੋਟੇ ਬੱਚਿਆਂ ਵਾਲੇ ਸੰਗਤਾਂ ਆਉਣਗੀਆਂ, ਬੱਚਿਆਂ ਵਾਸਤੇ ਬਿਸਤਰੇ ਵੀ ਦਿੱਤੇ ਜਾਣਗੇ। ਬਾਕੀ ਲੋੜ ਅਨੁਸਾਰ ਸੰਗਤਾਂ ਬਿਸਤਰੇ ਲੈ ਕੇ ਆਉਣ। ਥਾਂ ਥਾਂ ਸੰਗਤਾਂ ਵਾਸਤੇ ਜੋ ਕਿ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਹੋਏ ਆ। ਆਈ ਹੋਈ ਸੰਗਤ ਜਿਹੜੀ ਸੰਘ ਚੱਲ ਕੇ ਆ ਰਿਹਾ, ਉਹਨਾਂ ਦਾ ਕੱਲ੍ਹ ਨੂੰ ਡੇਰਾ ਬਾਬਾ ਨਾਨਕ ਵੱਲੋਂ, ਬੇਦੀ ਪਰਿਵਾਰਾਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਰਵਾਂ ਸਵਾਗਤ ਕੀਤਾ ਜਾਏਗਾ ਸੰਗਤਾਂ ਦੇ ਸਹਿਯੋਗ ਦੇ ਨਾਲ। ਇਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਗੁਰਦੁਆਰਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦੇ ਪ੍ਰਬੰਧ ਅਧੀਨ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਮੈਨੇਜਰ ਸਰਦਾਰ ਬਲਜੀਤ ਸਿੰਘ ਦੀ ਯੋਗ ਅਗਵਾਈ ਹੇਠ ਕੰਮ ਚੱਲ ਰਿਹਾ ਹੈ, ਜੋ ਕਿ ਬਹੁਤ ਸੁਚੱਜੇ ਢੰਗ ਦੇ ਨਾਲ ਗੁਰੂ ਮਹਾਰਾਜ ਦੇ ਪ੍ਰਬੰਧ ਚਲਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।